ਹੈਲੋ ਜੀ, ਅੱਜ ਆਪਾਂ ਕਰਾਂਗੇ ਵੀ ਗਲੇ ਦੀ ਕਟਿੰਗ ਤੇ stitching. ਉਹਦੇ ਲਈ ਪਹਿਲਾਂ ਆਪਾਂ ਤੀਰਾ ਕੱਟਾਂਗੇ, ਠੀਕ ਹੈ ਜੀ। ਤੀਰਾ ਆਪਾਂ 2.5 ਇੰਚ ਵੱਧ ਲਵਾਂਗੇ। ਜੇ ਆਪਾਂ 6 12 ਇੰਚ ਆ ਤਾਂ ਆਪਾਂ 2.5 ਇੰਚ ਵੱਧ ਲਵਾਂਗੇ, ਯਾਨੀ ਕਿ ਠੀਕ ਹੈ 14.5 ਇੰਚ ਕੱਟਾਂਗੇ। ਮੈਂ 7.5 ਇੰਚ ਤੀਰਾ ਕੱਟ ਲਿਆ ਹੈ, ਠੀਕ ਹੈ ਜੀ। ਇਸ ਲਈ ਵੱਧ ਰੱਖਦੇ ਹੁੰਦੇ ਤਾਂ ਕਿ ਆਪਣੇ ਮੋਢੇ ਵਿੱਚ ਖਿੱਚ ਨਾ ਪਵੇ, ਠੀਕ ਹੈ ਜੀ। ਤੇ ਇਹਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਹੁਣ ਗਲੇ ਦੀ ਕਟਿੰਗ ਕਰਾਂਗੇ। ਇਹਦੇ ਲਈ ਆਪਾਂ 3.5 ਇੰਚ ਰੱਖ ਲਿਆ ਜੀ ਤੇ ਨੀਚੇ ਅੱਧਾ ਇੰਚ ਦਾ ਪੁਆਇੰਟ ਲਾ ਕੇ ਯਾਨੀ ਕਿ 8.5 ਇੰਚ ਰੱਖ ਲਿਆ ਆਪਾਂ ਨੇ, ਠੀਕ ਹੈ ਜੀ। 3.5 ਤੇ 8.5 ਇੰਚ, ਠੀਕ ਹੈ ਜੀ। ਅੱਧਾ ਇੰਚ ਆਪਾਂ ਵਿੱਚ ਨੂੰ ਪੁਆਇੰਟ ਲਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਲਾ ਦਾਂਗੇ, ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਦਾਂਗੇ ਜੀ। ਇਹ ਤੁਸੀਂ ਹੁਣ ਆਪਣੇ ਹਿਸਾਬ ਨਾਲ ਰੱਖਿਓ ਵੀ ਤੁਸੀਂ ਗਲੇ ਦੀ ਕਿੰਨਾ ਕੁ ਵੱਡਾ ਗਲਾ ਰੱਖਣਾ, ਠੀਕ ਹੈ, ਨੀਚੇ ਨੂੰ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਨ ਤੋਂ ਬਾਅਦ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਇਹਦੇ ਲਈ ਆਪਣੇ ਅੱਧਾ ਇੰਚ ਦਾ ਪੁਆਇੰਟ ਲਿਆ, ਅੱਧੇ ਇੰਚ ਦੇ ਆਪਣੇ ਗਲਾਈ ਪਾ ਕੇ ਉਹਦੀ ਕਟਿੰਗ ਕਰ ਦਾਂਗੇ ਜੀ। ਕਟਿੰਗ ਕਰਨ ਤੋਂ ਬਾਅਦ ਆਪਾਂ ਮੋਢੇ ਦੀ ਸੀਨਾ ਮਿਲਾ ਲਾਂਗੇ, ਠੀਕ ਹੈ ਜੀ। ਮੋਢੇ ਸੀਨਾ ਦੀ ਮਿਲਾ ਕੇ ਆਪਾਂ ਇਹਨੂੰ ਸਾਰੇ ਨੂੰ ਦੇਖਾਂਗੇ ਵੀ ਕਿੰਨੇ ਇੰਚ ਆ, ਠੀਕ ਹੈ ਜੀ। ਇਹ 15 ਇੰਚ ਆਉਂਦਾ, ਠੀਕ ਹੈ ਜੀ। 15 ਇੰਚ ਦੇ ਵਿੱਚ ਆਪਾਂ 2 ਇੰਚ ਐਡ ਕਰਾਂਗੇ, ਜਾਂ ਕਿ 17 ਇੰਚ ਦੀ ਪੱਟੀ ਲਵਾਂਗੇ ਆਪਾਂ, ਉਹਦੀ ਚੌੜਾਈ 2 ਇੰਚ ਲਵਾਂਗੇ, ਠੀਕ ਹੈ ਜੀ। 2 ਇੰਚ ਲੈਣ ਤੋਂ ਬਾਅਦ ਆਪਾਂ ਉਹ ਜਿਹੜਾ ਆਪਣਾ ਗਲੇ ਦੀ ਕਟਿੰਗ ਕੀਤੀ ਉਹਦੇ ਉੱਤੇ ਰੱਖ ਕੇ ਆਪਾਂ ਸਿਲਾਈ ਲਾ ਲਾਂਗੇ, ਠੀਕ ਹੈ ਜੀ। ਅੱਧੇ ਅੱਧੇ ਇੰਚ ਦੀ, ਯਾਨੀ ਕਿ 2 ਇੰਚ ਦੀ ਪੱਟੀ ਲਈ ਹੈ ਤਾਂ ਆਪਾਂ ਅੱਧੇ ਅੱਧੇ ਇੰਚ ਦੀ ਸਿਲਾਈ ਲਾ ਲਾਂਗੇ, 1.5 ਇੰਚ ਰਹਿ ਜਾਊਗਾ ਆਪਣਾ, ਠੀਕ ਹੈ ਜੀ। ਸਿਲਾਈ ਲਾਉਣ ਤੋਂ ਬਾਅਦ ਆਪਾਂ ਜੀ ਹੁਣ ਇਹਦੇ ਲਈ ਕਟਿੰਗ ਕਰ ਲਾਂਗੇ ਸੀਨ ਦੇ ਨਾਲ ਨਾਲ, ਤਾਂ ਕਿ ਆਪਣੇ ਕੀ ਜਿਹੜਾ ਸੀਨ ਉਹਦੇ ਵਿੱਚ ਗੋਝਾ ਨਾ ਪਵੇ, ਠੀਕ ਆ, ਕਿਤੋਂ ਖਿੱਚ ਜਿਹੀ ਨਾ ਪਵੇ, ਹੈ ਨਾ ਜੀ, ਇਕੁਅਲ ਹੋ ਜਾਵੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕਟਿੰਗ ਕਰਨ ਤੋਂ ਬਾਅਦ, ਕੱਟ ਲਾਉਣ ਤੋਂ ਬਾਅਦ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰ ਲਾਂਗੇ ਜੀ। ਹੁਣ ਆਪਾਂ ਇਸ ਨੂੰ ਇੱਦਾਂ ਰੱਖ ਕੇ ਦੱਬਵੀਂ ਸੀਨ ਲਾ ਦਾਂਗੇ, ਠੀਕ ਆ ਜੀ। ਇਸ ਤਰ੍ਹਾਂ ਆਪਣਾ ਵੀ ਗਲਾ ਬਣ ਕੇ ਤਿਆਰ ਹੋ ਜਾਂਦਾ। Thank you ਜੀ।